ਇੱਕ FIR number 56 ਜੋ ਕਿ ਕੱਲ੍ਹ ਦਰਜ ਹੋਈ ਸੀ ਅੰਡਰ ਸੈਕਸ਼ਨ 109, 124, 191, 190 ਅੰਡਰ BNS, ਤੇ ਇਸ ਦੇ ਵਿੱਚ ਇੱਕ ਜਿਹੜਾ ਵਿਅਕਤੀ ਸੀ, ਉਸਦੇ ਸਹੁਰੇ ਪਰਿਵਾਰ ਨੇ ਉਹਨੂੰ ਅੱਗ ਲਗਾ ਕੇ ਮਾਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਸ ਦੇ ਤਹਿਤ ਅਸੀਂ ਫਾਜ਼ਿਲਕਾ ਪੁਲਿਸ ਨੇ 24 ਘੰਟੇ ਦੇ ਵਿੱਚ ਵਿੱਚ ਜਿਹੜਾ ਮੁੱਖ ਦੋਸ਼ੀ ਸੀ ਉਸ ਨੂੰ ਗ੍ਰਿਫਤਾਰ ਕਰ ਲਿਆ ਹੈ, ਜਿਸ ਦਾ ਨਾਮ ਹੈ ਸਿਕੰਦਰ ਪੁੱਤਰ ਓਮ ਪ੍ਰਕਾਸ਼, ਵਾਸੀ ਪਿੰਡ ਹੀਰਾਵਾਲੀ। ਇਸ ਵਿੱਚ ਜ਼ਿਕਰ ਯੋਗ ਇਹ ਚੀਜ਼ ਹੈ ਕਿ ਜਿਹੜਾ ਇਹ ਵਿਅਕਤੀ ਸੀ, ਇਸ ਦਾ ਨਾਮ ਵਿਸ਼ਵਦੀਪ ਹੈ। ਜਿਹੜੀ ਇਸਦੀ ਵਾਈਫ ਹੈ, ਕਾਫੀ ਦਿਨਾਂ ਤੋਂ ਆਪਣੇ ਪੇਕੇ ਪਰਿਵਾਰ ਗਈ ਹੋਈ ਸੀ, ਜੋ ਕਿ ਇਹਨਾਂ ਰੁੱਸ ਕੇ ਗਈ ਹੋਈ ਸੀ, ਤੇ ਉਸ ਨੂੰ ਲੈਣ ਦੇ ਲਈ ਇਹ ਵਿਸ਼ਵਦੀਪ ਆਪਣੇ ਸਹੁਰੇ ਪਰਿਵਾਰ ਗਿਆ ਸੀਗਾ ਤੇ ਉੱਥੇ ਕੋਈ ਇਹਨਾਂ ਦੀ ਅਣਬਣ ਹੋਈ ਤੇ ਉਸ ਦੇ ਚੱਲਦੇ ਜਿਹੜਾ ਇਹਨਾਂ ਦਾ ਸਾਲਾ ਹੈਗਾ ਸਿਕੰਦਰ, ਉਸਨੇ ਕੋਈ ਇਹ ਡੀਜ਼ਲ ਨੁਮਾ ਜਾਂ ਕੋਈ ਜਿਹੜੀ ਜਲਨਸ਼ੀਲ ਪਦਾਰਥ ਹੈ, ਉਹ ਉਸ ਉੱਤੇ ਗਿਰਾ ਕੇ ਉਸਨੇ ਇਹਨਾਂ ਨੂੰ ਅੱਗ ਲਗਾਤੀ ਤੇ ਜਿਸ ਦੇ ਤਹਿਤ ਇਹਦਾ ਜਿਹੜਾ ਵਿਸ਼ਵਦੀਪ ਹੈ, ਅੰਡਰ ਆਬਜ਼ਰਵੇਸ਼ਨ ਚੱਲ ਰਿਹਾ ਹੈ ਹਸਪੀਟਲ ਵਿੱਚ ਤੇ ਜਿਹੜੇ ਬਾਕੀ ਦੋਸ਼ੀ ਹੈ, ਉਹਨਾਂ ਦੀ ਤਲਾਸ਼ ਜਾਰੀ ਹੈ।